ਮੋਦੀ ਮਰ ਜਾ ਮੋਦੀ, ਮਰ ਜਾ ਮੋਦੀ, ਮਰ ਜਾ ਮੋਦੀ, ਹਾਏ ਮੋਦੀ, ਹਾਏ ਮੋਦੀ।
ਕਿ ਆਰਡੀਨੈਂਸ ਖੇਤੀ ਵਾਸਤੇ ਜੋ ਠੀਕ ਹੈ ਔਰ ਸਾਨੂੰ ਇਹ ਆਰਡੀਨੈਂਸ ਮੰਨ ਲੈਣੇ ਚਾਹੀਦੇ ਹੈ। ਔਰ ਰਿਜੈਕਟ ਕਰਕੇ ਮੀਟਿੰਗ ਸਾਡੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਬਾਹਰ ਆ ਗਈਆਂ।
ਕੇਂਦਰ ਸਰਕਾਰ
ਕੇਂਦਰ ਸਰਕਾਰ ਦੇ ਸੱਦੇ ਤੇ ਆਰਡੀਨੈਂਸ ਦੇ ਮੁੱਦੇ ਤੇ ਗੱਲਬਾਤ ਕਰਨਗੇ ਕਿਸਾਨਾਂ ਦੀ ਸਰਕਾਰ ਨਾਲ ਗੱਲਬਾਤ ਟੁੱਟ ਜਾਣ ਤੋਂ ਬਾਅਦ ਪੰਜਾਬ ਦੇ ਕਿਸਾਨਾਂ ਵਿੱਚ ਕੇਂਦਰ ਦੀ ਬੀਜੇਪੀ ਸਰਕਾਰ ਖਿਲਾਫ ਗੁੱਸਾ ਬੰਬ ਬਣ ਫੁੱਟਿਆ ਹੈ। ਕਿਸਾਨਾਂ ਵੱਲੋਂ ਸੰਘਰਸ਼ ਤੇਜ਼ ਕਰਨ ਦਾ ਇਸ਼ਾਰਾ ਕਰ ਦਿੱਤਾ ਗਿਆ। ਅਜਿਹੇ ਵਿੱਚ ਫਰੀਦਕੋਟ ਵਿੱਚ ਰੇਲਵੇ ਟਰੈਕ ਤੇ ਧਰਨਾ ਦੇ ਰਹੀਆਂ ਕਿਸਾਨ ਜਥੇਬੰਦੀਆਂ ਨੇ ਮੋਦੀ ਦਾ ਪੁਤਲਾ ਰੇਲਵੇ ਟਰੈਕ ਦੇ ਵਿਚਕਾਰ ਰੱਖ ਕੇ ਸਾੜਿਆ। ਜਿੱਥੇ ਪੁਤਲੇ ਨੂੰ ਅੱਗ ਲਗਾਈ ਗਈ, ਉੱਥੇ ਹੀ ਧਰਨੇ ਵਿੱਚ ਸ਼ਾਮਲ ਕਿਸਾਨਾਂ ਦੇ ਛੋਟੇ-ਛੋਟੇ ਬੱਚਿਆਂ ਨੇ ਨਰਿੰਦਰ ਮੋਦੀ ਦੇ ਪੁਤਲੇ ਨੂੰ ਜੁੱਤੀਆਂ ਮਾਰ-ਮਾਰ ਕੇ ਆਪਣਾ ਗੁੱਸਾ ਜ਼ਾਹਿਰ ਕੀਤਾ।
ਕੇਂਦਰ ਸਰਕਾਰ ਖੇਤੀ ਵਿਰੋਧੀ ਆਰਡੀਨੈਂਸ ਵਾਪਸ ਲਓ, ਖੇਤੀ ਵਿਰੋਧੀ ਆਰਡੀਨੈਂਸ ਵਾਪਸ ਲਓ।
ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨ ਆਗੂ ਬਿੰਦਰ ਸਿੰਘ ਗੋਲੇਵਾਲ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਦੂਜੀ ਵਾਰ ਗੱਲਬਾਤ ਦਾ ਸੱਦਾ ਦਿੱਤਾ ਸੀ, ਜਿਸ ਨੂੰ ਮੰਨਦੇ ਹੋਏ ਕਿਸਾਨ ਜਥੇਬੰਦੀਆਂ ਦੇ ਸੱਤ ਆਗੂ ਗੱਲਬਾਤ ਕਰਨ ਲਈ ਦਿੱਲੀ ਗਏ, ਪਰ ਉੱਥੇ ਕਿਸਾਨਾਂ ਨਾਲ ਖੇਤੀ ਆਰਡੀਨੈਂਸ ਸੰਬੰਧੀ ਹੱਲ ਕਰਨ ਬਾਰੇ ਕੋਈ ਗੱਲ ਨਹੀਂ ਕੀਤੀ ਗਈ, ਨਾ ਹੀ ਕੇਂਦਰੀ ਮੰਤਰੀ ਕੋਈ ਮੀਟਿੰਗ ਦੇ ਵਿੱਚ ਸ਼ਾਮਿਲ ਹੋਇਆ। ਸਿਰਫ ਸਕੱਤਰ ਪੱਧਰ ਦੇ ਅਧਿਕਾਰੀ ਨੇ ਹੀ ਗੱਲਬਾਤ ਕੀਤੀ ਅਤੇ ਕਿਸਾਨਾਂ ਨੂੰ ਮੀਟਿੰਗ ਵਿੱਚ ਇਹਨਾਂ ਖੇਤੀ ਬਿੱਲਾਂ ਦੇ ਫਾਇਦੇ ਹੀ ਗਿਣਾਉਂਦੇ ਰਹੇ, ਕੋਈ ਹੋਰ ਗੱਲਬਾਤ ਨਹੀਂ ਕੀਤੀ, ਜਿਸ ਕਾਰਨ ਕਿਸਾਨਾਂ ਵੱਲੋਂ ਇਸ ਮੀਟਿੰਗ ਦਾ ਬਾਈਕਾਟ ਕਰ ਆਰਡੀਨੈਂਸ ਦੀਆਂ ਕਾਪੀਆਂ ਪਾੜੀਆਂ ਗਈਆਂ। ਹੋਰ ਕੀ ਕਿਹਾ, ਆਓ ਦੇਖਦੇ ਹਾਂ।
ਕੋਈ ਸਿੱਟਾ ਨਹੀਂ ਨਿਕਲਿਆ ਗੱਲਬਾਤ ਦਾ ਜੀ। ਔਰ ਸਾਡਾ ਮੀਟਿੰਗ ਤੋਂ ਜਿਹੜੀ ਸਾਡੀ ਜਥੇਬੰਦੀਆਂ ਉਹ ਬਾਹਰ ਆ ਕੇ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਨਾ ਕਿ ਉਹਨਾਂ ਨੂੰ ਕੋਈ ਮੰਤਰੀ ਸੀ ਥੱਲੇ ਵਾਲੇ ਪੱਧਰ ਤੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਆਰਡੀਨੈਂਸ ਖੇਤੀ ਵਾਸਤੇ ਜੋ ਠੀਕ ਹੈ ਔਰ ਸਾਨੂੰ ਇਹ ਆਰਡੀਨੈਂਸ ਮੰਨ ਲੈਣੇ ਚਾਹੀਦੇ ਹੈ। ਸੋ ਇਸ ਕਰਕੇ ਰਿਜੈਕਟ ਕਰਕੇ ਮੀਟਿੰਗ ਸਾਡੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਬਾਹਰ ਆ ਗਈਆਂ। ਔਰ ਇਸੇ ਵਿਰੋਧ ਦੇ ਵਿੱਚ ਹੀ ਅਸੀਂ ਉੱਥੇ ਵੀ ਉਹਨਾਂ ਨੇ ਸਾਡੀਆਂ ਜੋ ਕਾਪੀਆਂ ਸਾੜੀਆਂ ਹੈਗੀਆਂ ਆਰਡੀਨੈਂਸ ਦੀਆਂ ਦਿੱਲੀ ਦੇ ਵਿੱਚ, ਔਰ ਅਸੀਂ ਵੀ ਇਸੇ ਵਿਰੋਧ ਦੇ ਵਿੱਚ ਦੁਬਾਰਾ ਜੋ ਮੋਦੀ ਸਰਕਾਰ ਦਾ ਜੋ ਹੈ ਅੱਜ ਪੁਤਲਾ ਸਾੜਿਆ, ਇਸ ਦਾ ਅੰਤ ਦੁਬਾਰਾ ਫਿਰ ਦੁਬਾਰਾ ਕੀਤਾ ਸੀ।
ਕੀ ਕਹਿ ਕੇ ਤੁਹਾਨੂੰ ਸੱਦਿਆ ਗਿਆ ਸੀ ਦਿੱਲੀ?
ਉੱਥੇ ਇਹ ਵੀ ਇਹਦਾ ਕੋਈ ਹੱਲ ਕੱਢਾਂਗੇ, ਕਿਉਂਕਿ ਜਾਣ ਦਾ ਕਾਰਨ ਵੀ ਇਹੀ, ਬਿਨਾਂ ਸ਼ਾਇਦ ਨਾ ਜਾਂਦੇ ਕਿ ਇੱਕ ਵਾਰੀ ਪਹਿਲਾਂ ਉਹਨਾਂ ਦੀ ਚਿੱਠੀ ਆਈ ਸੀ, ਦੂਸਰੀ ਵਾਰ ਸੱਦਾ ਆਉਣ ਤੇ ਵੀ ਜੇ ਰਿਜੈਕਟ ਕਰਦੇ ਸੀ, ਫਿਰ ਸਰਕਾਰ ਦੇ ਕੋਲ ਬਹਾਨਾ ਬਣ ਗਿਆ ਸੀ ਕਿ ਅਸੀਂ ਕੋਈ ਹੱਲ ਕੱਢਣਾ ਸੀਗਾ, ਜਥੇਬੰਦੀਆਂ ਆ ਨਹੀਂ ਰਹੀਆਂ, ਇਸ ਕਰਕੇ ਉਹਨਾਂ ਨੇ ਹੱਲ ਕੱਢਣ ਵਾਸਤੇ ਸੱਦਿਆ ਸੀ, ਨਾ ਕਿ ਸਾਨੂੰ ਸਮਝਾਉਣ ਵਾਸਤੇ। ਸਮਝਾਉਣ ਵਾਲੀ ਗੱਲ ਪਹਿਲੀ ਚਿੱਠੀ 'ਚ ਕੀਤੀ ਸੀ ਜਿਹੜੀ ਰਿਜੈਕਟ ਕਰ ਦਿੱਤੀ ਗਈ ਸੀ। ਹੁਣ ਤਾਂ ਉਹਨਾਂ ਨੇ ਕੋਈ ਹੱਲ ਕੱਢਣ ਵਾਸਤੇ ਸੱਦਿਆ ਸੀ, ਪਰ ਉੱਥੇ ਜਾ ਕੇ ਫਿਰ ਉਹੀ ਬਹਾਨੇਬਾਜ਼ੀ ਸਮਝਾਉਣ ਵਾਲੀ ਉਹਨਾਂ ਨੇ ਕੀਤੀ ਹੈ।
ਅਗਲਾ ਪ੍ਰੋਗਰਾਮ ਤੁਹਾਡਾ ਕੀ ਹੈ?
ਅਗਲਾ ਪ੍ਰੋਗਰਾਮ ਕੱਲ੍ਹ ਨੂੰ ਸਾਡੀ ਮੀਟਿੰਗ ਹੋ ਰਹੀ ਹੈ, ਜੋ ਇਕੱਤੀ ਜਥੇਬੰਦੀਆਂ, ਤੀਹ ਜਥੇਬੰਦੀਆਂ ਸਾਡੀ ਫਿਰ ਦੁਬਾਰਾ ਮੀਟਿੰਗ ਹੋ ਰਹੀ ਹੈ। ਸਾਰੀ ਜਥੇਬੰਦੀਆਂ ਜੋ ਅਗਲਾ ਫੈਸਲਾ, ਜੋ ਅਗਲਾ ਪ੍ਰੋਗਰਾਮ ਦੇਣਗੀਆਂ ਜਥੇਬੰਦੀਆਂ ਪੰਜਾਬ ਲੈਵਲ ਤੇ, ਉਹ ਅਗਲਾ ਪ੍ਰੋਗਰਾਮ ਉਸ ਤਰ੍ਹਾਂ ਚੱਲਦਾ ਰਹੂਗਾ। ਉਹਨਾਂ ਚਿਰ ਸਾਡਾ ਜੋ ਰੇਲਵੇ ਟਰੈਕ ਜਾਮ ਹੈ, ਇਹ ਪ੍ਰੋਗਰਾਮ ਸਾਡਾ ਚੱਲ ਰਿਹਾ ਹੈ।
ਅੱਜ ਵਿਰੋਧ 'ਚ ਤੁਸੀਂ ਕੀ ਕੀਤਾ ਅੱਜ?
ਅੱਜ ਵਿਰੋਧ ਤੇ ਅਸੀਂ ਪੁਤਲਾ ਸਾੜਾ ਜੀ ਮੋਦੀ ਸਰਕਾਰ ਮੋਦੀ ਦਾ, ਕਿਉਂਕਿ ਸਾਨੂੰ ਇਸ ਗੱਲ ਦਾ ਗੁੱਸਾ ਸੀ, ਕਿਉਂਕਿ ਹੱਲ ਕੱਢਣ ਵਾਸਤੇ ਸਾਨੂੰ ਲੋਕਾਂ ਨੂੰ ਕਾਫੀ ਉਮੀਦ ਸੀ। ਅੱਜ ਵੀ ਜੋ ਸਰਕਾਰ ਨੇ ਸੱਦਿਆ ਹੈਗਾ, ਸਾਰੇ ਲੋਕਾਂ ਨੂੰ ਇਸ ਗੱਲ ਦੀ ਉਮੀਦ ਸੀ ਕਿ ਹੱਲ ਨਿਕਲੂਗਾ ਕਿਸੇ ਤਰ੍ਹਾਂ ਦਾ ਕੋਈ, ਜੋ ਅੱਜ ਸਪੈਸ਼ਲ ਤੌਰ ਤੇ ਉਹਨੇ ਸੱਦਿਆ, ਵਾਰ-ਵਾਰ ਕਹਿ ਰਹੇ ਸੀ ਵੀ ਇੱਥੇ ਆਓ, ਪਰ ਉਸ ਤੇ ਸਾਨੂੰ ਨਿਰਾਸ਼ਤਾ ਹੋਈ। ਇਸ ਕਰਕੇ ਦੁਬਾਰਾ ਫਿਰ ਅਸੀਂ ਮੋਦੀ ਦਾ ਜੋ ਪੁਤਲਾ ਅੱਜ ਸਾੜਿਆ ਹੈਗਾ ਸਾਰੇ ਨੇ।
ਸਰ, ਕੁਝ ਦਿਨ ਪਹਿਲਾਂ ਖੇਤੀਬਾੜੀ ਮੰਤਰੀ, ਕੇਂਦਰੀ ਮੰਤਰੀ ਦਾ ਬਿਆਨ ਆਇਆ ਸੀ ਵੀ ਅਸੀਂ ਉਹਨਾਂ ਨੂੰ ਸਮਝਾਉਣ ਵਾਸਤੇ ਬੁਲਾਉਣਾ ਹੈ, ਤੇ ਕੀ ਤੁਹਾਨੂੰ ਪਤਾ ਨਹੀਂ ਸੀਗਾ ਪਹਿਲਾਂ ਵੀ ਅਸੀਂ
ਪਹਿਲੀ ਪਹਿਲੀ ਚਿੱਠੀ ਦਾ ਇਹੀ ਸੀਗਾ, ਹੁਣ ਉਹ ਚਿੱਠੀ ਹੋਰ ਤਰ੍ਹਾਂ ਸੀ। ਹੁਣ ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਬਹਿ ਕੇ ਇਹਦਾ ਕੋਈ ਹੱਲ ਕੱਢਣ ਦਾ ਗੱਲ ਹੈ। ਹੁਣ ਦੀ ਚਿੱਠੀ ਦੇ ਵਿੱਚ ਇਹ ਕਿਹਾ ਗਿਆ ਸੀ ਇਹਦਾ ਕੋਈ ਹੱਲ ਕੱਢਾਂਗੇ ਬਹਿ ਕੇ, ਜੋ ਸੋਲੂਸ਼ਨ ਅਗਲਾ ਕੱਢਾਂਗੇ। ਤਾਂ ਕਰਕੇ ਜੇ ਔਰ ਦੂਸਰਾ ਗੱਲ ਇਹ ਵੀ ਸੀ ਵੀ ਜੇ ਨਹੀਂ ਜਾਂਦੇ, ਦੂਸਰੀ ਵਾਰ ਫਿਰ ਰਿਜੈਕਟ ਕਰਦੇ ਸੀ, ਤਾਂ ਉਹਨਾਂ ਕੋਲ ਇੱਕ ਬਹਾਨਾ ਸੀਗਾ ਵੀ ਇਹ ਜਿਹੜੇ ਜਥੇਬੰਦੀਆਂ ਆ ਰਹੀਆਂ, ਗੱਲ ਨਹੀਂ ਕਰ ਰਹੀਆਂ, ਜੇ ਸਾਡੇ ਨਾਲ ਬਹਿੰਦੀਆਂ ਤਾਂ ਕੋਈ ਹੱਲ ਨਿਕਲ ਸਕਦਾ ਸੀਗਾ। ਔਰ ਹੁਣ ਹੁਣ ਗਾਂਹ ਤੋਂ ਸਾਨੂੰ ਇਸ ਸਾਰਾ ਸਾਰਾ ਪਤਾ ਲੱਗ ਗਿਆ, ਜੇ ਤੱਕ ਪੂਰੀ ਕੀ ਗੱਲ ਹੁਣ ਨਹੀਂ ਹੁੰਦੀ, ਹੁਣ ਸਾਡੀਆਂ ਜਥੇਬੰਦੀਆਂ ਇਸ ਤਰ੍ਹਾਂ ਦੇ ਨਾਲ ਕੋਈ ਉਹਨਾਂ ਦਾ ਉਹਨਾਂ ਦੇ ਝਾਂਸੇ ਦੇ ਵਿੱਚ ਨਹੀਂ ਆਉਣਗੀਆਂ।
ਤੁਹਾਡਾ ਰੇਲ ਰੋਕ
ਕੇਂਦਰ ਸਰਕਾਰ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਸੱਤ ਕੇਂਦਰੀ ਮੰਤਰੀਆਂ ਨੂੰ ਗੱਲਬਾਤ ਦੇ ਲਈ, ਕਿਸਾਨਾਂ ਦੇ ਨਾਲ ਗੱਲਬਾਤ ਦੇ ਲਈ ਭੇਜਿਆ ਜਾ ਰਿਹਾ। ਕਿਸਾਨ ਜਥੇਬੰਦੀਆਂ ਕਿੱਦਾਂ ਦਾ ਜਿਹੜਾ ਉਹਨਾਂ ਦਾ?
ਵੈਸੇ ਤਾਂ ਜਿਹੜਾ ਇਹ ਤੇ ਮੇਨ ਫੈਸਲਾ ਤਾਂ ਸਾਡੀਆਂ ਪੰਜਾਬ ਲੈਵਲ ਦੀ ਜਿਹੜੀ ਹੈਗੀ ਹੈ ਕਮੇਟੀ ਉਹ ਕਰੇਗੀ, ਪਰ ਜੇ ਉਹਨਾਂ ਨੇ ਗੱਲ ਹੀ ਕਰਨੀ ਹੁੰਦੀ ਤਾਂ ਸਪੈਸ਼ਲ ਤੌਰ ਤੇ ਦਿੱਲੀ ਗਏ ਸੀ, ਅੱਜ ਹੀ ਕਰ ਸਕਦੇ ਸੀ। ਉਹ ਇੱਥੇ ਆ ਕੇ ਹੱਲ ਕੀ ਕਰਨਗੇ? ਉਹ ਸਮਝਾਉਣ ਦੀ ਕੋਸ਼ਿਸ਼ ਇੱਥੇ ਕਰਨਗੇ। ਜੇ ਇਹੋ ਜਿਹੀਆਂ ਗੱਲਾਂ ਕਰਨਗੇ ਇੱਥੇ ਤਾਂ ਉਹਨਾਂ ਦਾ ਵਿਰੋਧ ਹੀ ਹੋਣਾ, ਅਸੀਂ ਤਾਂ ਵਿਰੋਧ ਹੀ ਕਰਾਂਗੇ ਉਹਨਾਂ ਦੇ ਮੰਤਰੀਆਂ ਦਾ ਇੱਥੇ ਆਉਣ ਦਾ।
ਤੁਹਾਡਾ ਲਗਾਤਾਰ ਹੁਣ ਰੇਲ ਰੋਕੋ ਅੰਦੋਲਨ?
ਹਾਂ, ਲਗਾਤਾਰ ਚੱਲ ਰਿਹਾ ਜੀ। ਉਹ ਕੱਲ੍ਹ ਤੱਕ, ਕੱਲ੍ਹ ਨੂੰ ਜੋ ਮੀਟਿੰਗ ਹੋਣੀ ਹੈ ਉਹਦੇ 'ਚ ਕੋਈ ਅਗਲਾ ਹੋਰ ਫੈਸਲਾ ਹੁੰਦਾ ਜਾਂ ਲਗਾਤਾਰ ਚੱਲ ਚੱਲਣਾ ਜਾਂ ਕੀ, ਉਹਦੇ ਮੁਤਾਬਕ ਜਿਹੜਾ ਫੈਸਲਾ ਹੋਊਗਾ ਉਹ ਤਰ੍ਹਾਂ ਲਗਾਤਾਰ ਚੱਲੀ ਰਹਿਣਾ, ਅਸੀਂ ਵਿਰੋਧ ਕਰਦੇ ਰਹਿਣਾ।